Bye.
Happy Holi. Happy Holi, happy Holi, happy Holi.
ਤੇ ਉਹਨਾਂ ਦੀ ਫੈਮਿਲੀ ਹੈਗੀ। ਤੂੰ ਸੁਣਾਉਂਦਾ ਕਿਉਂ ਨੀ ਗੀਤ?
ਸਾਡੇ ਪਿੰਡ ਦੇ ਮੁੰਡੇ ਨੀ ਇੱਥੋਂ ਦੇ ਤੇ ਜਰਦਾ ਲਾਉਂਦੇ, ਸਾਡੇ ਪਿੰਡ ਦਾ ਰਿਵਾਜ ਨਿਆਰਾ ਤੇ ਹੋਲੀ ਨਿਆਰਾ।
ਗਾਇਸ, ਅੱਜ ਆਪਾਂ ਜਾ ਰਹੇ ਆਂਗੇ, ਪਰ ਅੱਜ ਹੋਲੀ ਦਾ ਤਿਉਹਾਰ ਹੈਗਾ। ਸਭ ਤੋਂ ਪਹਿਲਾਂ ਮੇਰੇ ਵੱਲੋਂ ਹੋਲੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਹੁਣ ਆਪਾਂ ਚੱਲ ਰਹੇ ਹਾਂ ਬਾਜ਼ਾਰ 'ਚ ਤੇ ਆਪਣੇ ਪਾਈ ਆ ਕਿੱਟ ਲਾਲ, ਆਪ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਕੋਈ ਲਿਆਉਣਾ ਸਮਾਨ, ਆਪਣੇ ਨਾਲ ਹੈਗਾ ਗਾ ਬਾਈ ਨਲੇਸ਼, ਆਰਮੀ ਵਾਲਾ ਹੈ ਬੰਦਾ ਵੀ, ਆਰਮੀ ਦਾ ਫੌਜੀ ਹੈਗਾ ਇਹ। ਆਪਾਂ ਹੁਣ ਚੱਲਦੇ ਹਾਂ ਬਾਜ਼ਾਰ 'ਚ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਹੁਣ ਆਪਾਂ ਜਾਈ ਜਾਂਦੇ ਹੈਗੇ ਬਾਜ਼ਾਰ 'ਚ। ਆਹ ਦੇਖੋ, ਆਪਾਂ ਅੱਧ ਵਿਚਾਲੇ ਹੀ ਆ ਗਏ, ਸਾਹਮਣੇ ਅੱਧ ਵਿਚਾਲੇ ਹੀ ਆ ਗਏ, ਆਹ ਨੇੜੇ ਹੀ ਰਹਿ ਗਿਆ ਹੁਣ। ਤੇ ਆਪਾਂ ਜਾਂਦੇ ਹੈਗੇ। ਆਹ ਫਰੂਟ ਹੈ, ਫਰੂਟ ਜੇ ਕਿਸੇ ਨੇ ਫਰੂਟ ਲੈਣੇ ਆ, ਮਾਰਕੀਟ ਆ। ਆਪਾਂ ਰੇਂਜ ਸੇਲ ਏਰੀਏ 'ਚ ਫਿਰਦੇ ਆ, ਰੇਂਜ ਸੇਲ। ਤੇ ਆਪਾਂ ਜਿਹੜਾ ਸਮਾਨ ਲੈਣਾ ਸੀਗਾ ਉਹ ਸਮਾਨ ਲੈ ਲਿਆ ਤੇ ਹੁਣ ਆਪਾਂ ਚੱਲਦੇ ਆਂਗੇ ਐਮ ਐਚ ਅੰਦਰ। ਐਮ ਐਚ ਦਾ ਫੁੱਲ ਫਾਰਮ ਹੈਗੀ ਆ ਮਿਲਟਰੀ ਹਸਪੀਟਲ ਖਿੜਕੀ, ਐਮ ਐਚ ਕੇ ਕਹਿੰਦੇ ਆ ਉਹਨੂੰ। ਆਪਾਂ ਅੰਦਰ ਚੱਲਦੇ ਆ ਤੇ ਆਪਾਂ ਸਮਾਨ ਲੈ ਲਿਆ। ਆਪਾਂ ਨੂੰ ਰਾਜ ਵੀ ਆ ਕੇ ਜਾਂਦੇ ਹੈਗੇ ਤੇ ਆਪਾਂ ਰੰਗ ਲੈਣਾ ਸੀਗਾ, ਮਾੜੀ ਮੋਟੀ ਹੋਲੀ ਵੀ ਖੇਡ ਲੈਂਦੇ, ਉਹਨਾਂ ਰੰਗ ਨਹੀਂ ਮਿਲਿਆ ਆਪਾਂ ਨੂੰ। ਦੇਖਦੇ ਆ ਕੋਈ ਦੁਕਾਨ ਤੇ ਜੇ ਮਿਲਦਾ ਤਾਂ। ਸਾਹਮਣੇ ਬਹੁਤ ਹੀ ਸੋਹਣਾ ਸ਼ਹਿਰ ਆ ਬਾਈ ਪੂਨਾ, ਸਾਰਿਆਂ ਨੂੰ ਘੁੰਮਣਾ ਚਾਹੀਦਾ। ਆਹ ਦੇਖੋ ਬਾਈ, ਸਾਰੇ ਰੰਗ ਬਰੰਗੇ ਹੋਏ ਪਏ ਆ, ਹੋਲੀ ਖੇਡ ਰਹੇ ਆ। ਵੈਸੇ ਤਾਂ ਹਸਪਤਾਲ ਦੇ ਅੰਦਰ ਪੇਸ਼ੈਂਟਾਂ ਨੂੰ ਬੰਦ ਕੀਤੀ ਹੋਈ ਹੈਗੀ, ਹੋਲੀ ਖੇਡਣੀ ਨਹੀਂਗੀ ਰੰਗ, ਤੇ ਆਪਾਂ ਖੇਡਦੇ ਆ ਚੱਲ ਕੇ। ਠੀਕ ਆ ਬਾਈ। ਗਾਇਸ, ਤਾਂ ਆਪਾਂ ਜਸਕਰਨ ਵਰਗਿਆਂ ਕੋਲ ਪਹੁੰਚ ਗਏ। ਆ ਬੈਠਾ ਜਸਕਰਨ, ਚਾਕੀ ਜਸਕਰਨ। ਆ ਬਾਬਾ ਕੀ ਸੁਣਾਈਂਦਾ ਆਪਾਂ ਨੂੰ।
सोने की थाली में सोना परोसा।
ਆ ਰਾਜਵੀਰ ਢਿੱਲੋਂ ਬੈਠਾਗਾ, ਉਹ ਦੇਖੋ ਪਿਸਤੇ ਖਾਈ ਜਾਂਦਾ। ਕੀ ਖਾਈ ਨਾ ਬਈ? ਦਿਖਾ, ਸਵਾਦ ਆਈ ਜਾਂਦਾਗਾ
ਪੂਰਾ ਫੁੱਲ।
ਜਸਕਰਨ, ਮੂੰਹ ਤੋਂ ਤਾਂ ਚੱਕ ਲਾ, ਆਹ ਤਾਂ ਦੇਖ ਲਾ, ਆ ਮੂੰਹ ਤੋਂ ਤਾਂ ਚੱਕ ਲਾ। ਬਾਬੇ ਦਾ ਕੀ ਸੁਣੋ।
से भीगे चुनर वाली रंग बरसे। इतना आता।
ਬਾਬੇ ਨੇ ਆਪਾਂ ਨੂੰ ਬਹੁਤ ਸੋਹਣਾ ਗੀਤ ਸੁਣਾਇਆ ਬਈ, ਤੇ ਆਪਣੇ ਮੁੰਡੇ ਖੁਸ਼ ਆ, ਸਾਰੇ ਖੁਸ਼ ਆ ਬਈ।
ਹਾਂ, ਕੋਸਾ ਬੱਲਾ।
ਆਹ ਦੇਖ ਲਓ, ਮੂੰਹ ਸਿੱਟੀ ਬੈਠਾਗਾ ਬਾਬਾ, ਐਕਸਰਸਾਈਜ਼ ਵਾਲੀ ਕਰ ਦਿੰਦਾ ਏ।
ਤੇਰੀ ਚੋਟੀ ਹੈ ਪਰਾਂਦਾ ਤੇਰਾ ਲਾਲ ਨੀ।
ਤੋ ਗਾਇਸ, ਹੁਣ ਬੈਠਾ ਰਾਜਵੀਰ ਕਲਾਕਾਰ।
ਆਹੋ।
ਇੱਧਰ ਜਾਗ, ਕਿਹੜਾ ਗੀਤ ਸੁਣਾਓਗੇ ਬਾਈ ਤੁਸੀਂ?
ਮੈਂ ਤੈਨੂੰ ਸਮਝਾਵਾਂ ਕੀ?
ਕੀ?
ਰੁਕ ਜਾ।
ਕਿਹੜਾ ਗੀਤ ਗਾਉਣਾ ਜੀ ਤੁਸੀਂ?
ਮੈਂ ਤੈਨੂੰ ਸਮਝ
ਵਾਹ ਬਈ, ਕਿਆ ਸੁਰ ਆ ਗਿਆ ਜਸਕਰਨ ਜੀ।
ਨਾ ਤੇਰੇ ਦਾ ਜੀ, ਤੂੰ ਕੀ ਜਾਣੇ ਪਿਆਰ।
ਵਾਹ ਬਈ, ਕਿਆ ਸੁਰ ਲਾਇਆ।
ਮੈਂ ਕਰੂੰ ਇੰਤਜ਼ਾਰ।
ਇੱਧਰ ਵੀ ਝਾਕਦਾ।
ਤੇਰਾ, ਤੂੰ ਜਿੰਦ ਤੂੰ ਹੀ ਓ ਜਾਨ ਮੇਰੀ।
ਮੈਂ ਤੈਨੂੰ ਸਮਝਾਵਾਂ ਕੀ, ਨਾ ਤੇਰੇ ਬਾਝੋਂ ਲੱਗਦਾ ਜੀ। ਸਿਰਾ ਲਾਇਆ ਨਾ ਬਾਬਾ ਜੀ।
ਤੇਰੇ ਦਿਲ ਵਿੱਚ
ਰਹਿ ਗਈਆਂ ਨੇ
ਦਿਲ ਦਾ ਹਾਲ ਨਾ ਜਾਣੇ, ਤੇਰੇ ਬਾਝੋਂ ਕੱਲ।
ਜਸਕਰਨ, ਮਜ਼ਾ ਆਉਂਦਾ?
ਰੋਂਦੇ ਨੇ।
ਤੂੰ ਵੀ ਗਾਉਣਾ ਗੀਤ, ਗਾਉਣਾ ਗੀਤ?
ਜੀਣਾ ਮੇਰਾ ਏ, ਮਰਨਾ ਮੇਰਾ।
ਹਾਂਜੀ, ਤੇ ਗੀਤ ਸੁਣ ਕੇ ਜਸਕਰਨ ਸੋਚਾਂ ਵਿੱਚ ਡੁੱਬ ਗਿਆ।
ਕਰ ਮੇਰਾ, ਮੈਂ ਕਰੂੰ ਇੰਤਜ਼ਾਰ ਤੇਰਾ, ਤੂੰ ਜਿੰਦ ਤੂੰ ਓ ਜਾਨ ਮੇਰੀ, ਮੈਂ ਜਿੰਦ ਤੂੰ ਓ ਜਾਨ ਮੇਰੀ, ਮੈਂ ਜਿੰਦ ਤੂੰ ਓ ਜਾਨ ਮੇਰੀ।
ਬਸ। ਤਾਂ ਗਾਇਜ਼, ਆਪਾਂ ਨੂੰ ਰਾਜਵੀਰ ਨੇ ਬਹੁਤ ਹੀ ਸੋਹਣਾ ਗਾਣਾ ਸੁਣਾਇਆ ਤੇ ਬਹੁਤ ਹੀ ਮਜ਼ਾ ਆਇਆ। ਆਪਾਂ ਇਹਦੋਂ ਪੁੱਛਣਾ ਚਾਹਾਂਗੇ ਵੀ ਤੁਸੀਂ ਕਲਾਕਾਰੀ ਕਿੱਥੋਂ ਸਿੱਖੀ, ਦੱਸੋ ਬਈ।
ਮੈਂ ਬਚਪਨ ਤੋਂ ਸਿੱਖੀ ਯਾਰ।
ਹੈ?
ਬਚਪਨ ਤੋਂ।
ਤੁਹਾਡਾ ਕੋਈ ਤੁਹਾਡਾ ਕੋਈ ਗੁਰੂ ਗੁਰੂ ਰਿਹਾ ਹੋਣਾ?
ਮਾਸਟਰ, ਹਾਂ, ਮਾਸਟਰ ਜਰਨੈਲ ਸਿੰਘ, ਸਾਡੇ ਪਿੰਡ ਦਾ ਜਰਨੈਲ ਸਿੰਘ ਮਾਸਟਰ, ਉਹ ਮੇਰਾ ਗੁਰੂ ਸੀ।
ਜਗਰਾਤੇ ਲਾਉਂਦਾ ਜਿਹੜਾ, ਉਹ ਗੁਰੂ ਸੀ।
ਹਾਂ, ਸਹੀ ਗੱਲ ਆ ਬਈ।
ਤਾਂ ਹਾਂਜੀ ਗਾਇਸ, ਆਪਾਂ ਨੂੰ ਰਾਜਵੀਰ ਨੇ ਬਹੁਤ ਹੀ ਸੋਹਣਾ ਗੀਤ ਸੁਣਾਇਆ ਤੇ ਹੁਣ ਆਪਾਂ ਕੁਝ ਜਸਕਰਨ ਤੋਂ ਵੀ ਸੁਣਨਾ ਚਾਹਾਂਗੇ।
ਮੇਰੇ ਤੋਂ ਨਾ ਪੁੱਛ ਯਾਰ।
ਕੀ?
ਮੈਂ ਸੱਟ ਹੋਇਆ।
ਐ ਤਾਂ ਸੁਣਾ ਦੇ ਯਾਰ।
ਦਾਦਾ ਸੀ।
ਉਹ ਸੁਣਾ ਦੇ ਜਸਕਰਨ ਯਾਰ।
ਰਾਜੇ ਰਣਜੀਤ ਚ ਜਿੰਨੀ
ਉਹ ਸੁਣਾ ਦੇ ਯਾਰ।
ਸੁਣਾਵਾਂ ਕੀ, ਦੱਸ ਪਹਿਲਾਂ।
ਕੁਛ ਮਰਜ਼ੀ ਸੁਣਾ ਦੇ।
ਉਹ ਤੇਰੀ ਮੇਰੀ ਜੋੜੀ ਹਨੀ ਰਾਜੇ ਰਣਜੀਤ ਦੀ, ਤੂੰ ਬਾਰਿਸ਼ਾਂ ਦੀ, ਮੈਂ ਸਮਾਧ ਜਿਉਣੇ ਮੋੜ ਦੀ। ਤੇਰੀ ਮੇਰੀ ਜੋੜੀ
ਹੈ ਨੀ ਰਾਜੇ ਰਣਜੀਤ ਦੀ, ਤੂੰ ਬਾਰਿਸ਼ਾਂ ਦੀ, ਮੈਂ ਸਮਾਧ ਜੋਣੇ ਮੋੜ ਦੀ, ਤੇਰੀ ਮੇਰੀ ਜੋੜੀ ਹੈ ਨੀ ਰਾਜੇ ਰਣਜੀਤ ਦੀ, ਤੂੰ ਬਾਰਿਸ਼ਾਂ ਦੀ।
ਇਹ ਕਲਾਕਾਰੀ ਹੁੰਦੀ ਕਿਸੇ ਕੋਲ। ਐ ਤੋਂ ਵੀ ਗਵਾ ਦੇ ਬਾਈ, ਐ ਤੋਂ ਵੀ ਗਵਾ ਦੇ ਕੋਈ।
ਹੋ ਤੇਰੀ ਮੇਰੀ ਜੋੜੀ ਹੈ ਨੀ ਰਾਜੇ ਰਣਜੀਤ ਦੇ ਦੀ।
ਤੇਰੇ ਪਿੰਡ ਵਾਲੇ ਦਾ ਵੀ ਗਾ ਦੇ, ਤੇਰੇ ਪਿੰਡ ਵਾਲੇ ਦਾ ਵੀ ਗਾ ਦੇ। ਤਾਂ ਗਾਇਸ ਆਪਾਂ ਨੂੰ ਰਾਜਵੀਰ ਨੇ ਬਹੁਤ ਹੀ ਵਧੀਆ ਗੀਤ ਸੁਣਾਇਆ ਤੇ ਹੁਣ ਬਾਬਾ ਜੀ ਨੇ ਜਾਣਾ ਹੈਗਾ, ਬਾਬਾ ਜੀ ਖੜੇ ਆ ਤੇ ਇਹਨਾਂ ਨੂੰ ਆਪਾਂ ਦਿੰਦੇ ਆ ਅਨੁਮਤੀ। ਜਿਸ ਕਾਰਨ ਆਪਾਂ ਨੂੰ ਗੀਤ ਨਹੀਂ ਸੁਣਾਇਆ, ਚੱਲ ਜਿਹੜੇ ਚਾਰ ਬੋਲ ਬੋਲੇ ਉਹੀ ਆਪਣੀ ਯਾਦਗਿਰੀ ਵਿੱਚ ਸ਼ਾਮਲ ਹੋ ਜਾਣਗੇ। ਤੇ ਹੁਣ ਆਪਾਂ ਇਹ ਬਾਬਾ ਜੀ ਨੂੰ ਜਾਣ ਦੀ ਆਗਿਆ ਦਿੰਦੇ ਆ। ਆ ਲਓ ਬਾਬਾ ਜੀ, ਸੁਣਾਉਂਦੇ ਆ।
मेरे ये गीत याद रखना, कभी अलविदा ना कहना।
ਵੀਰ ਪਿਆ ਵਾ, ਸਵਾਦ ਆਈ ਜਾਂਦਾ। ਉਹ ਤੇ ਤੇ ਰੱਖ ਜੀ।
ਚਲੋ ਜੀ, ਹੁਣ ਆਪਾਂ ਜਸਕਰਨ ਵਰਗੇ ਬੈਠੇ, ਇਹਨਾਂ ਨੂੰ ਅੰਦਰ ਲੈ ਕੇ ਜਾਣਾਗਾ। ਆਪਾਂ ਨੂੰ ਬਾਬਾ ਜੀ ਨੇ ਬਹੁਤ ਹੀ ਵਧੀਆ ਗੀਤ ਸੁਣਾਇਆ, ਇਹਨਾਂ ਲਈ ਧੰਨਵਾਦ। ਚੀਕ ਮਾਰਦੇ, ਇੱਕ ਚੀਕ ਮਾਰਦੇ।
सदा
ਆਹ ਦੇਖ ਬਈ, ਧੌਣ ਸਿੱਟੀ ਬੈਠਾ ਤੜਕੇ ਦਾ ਖੜਾ ਤਾਂ ਹੋਇਆ। ਕੀ ਹੋਈ ਜਾਂਦਾ ਤੈਨੂੰ?
ਖੜ ਜਾ, ਬੈਠ।
सारा जमाना
ਓਏ
दीवाना
ਨੱਚ ਲਓ ਨਾ ਓਏ ਬਾਈ, ਨੱਚ ਲਾ ਯਾਰ, ਜਸਕਰਨ ਨੱਚ ਲਾ।
ਦੀਵਾਨਾ
ਤਾਂ ਹੁਣ ਹੀ ਹਲਦੀ ਮੇਰੇ ਕੋਲ।
ਪੂਰਾ ਹਿੰਦੁਸਤਾਨ।
हुस्न ही क्या हो जिसमें ना कशिश हो,
ਉਹ ਮੈਕ ਫੜ ਕੇ ਦੇ,
ਬਾਬਾ ਮੈਂ ਕਿ ਮੰਗ ਰਿਹਾ ਉਹ?
जिसमें ना कशिश हो।
ਛੱਡ ਦੋ ਬਾਬਾ, ਮੈਂ ਉਹ ਮੰਗ ਰਿਹਾ।
माने रे माने रे मेरी बात, सारा जमाना।
ਉਹ ਦਿੰਦਾ ਨਹੀਂ ਬਾਬਾ।
ਫੜ ਲਾ ਧੱਕੇ ਨਾਲ।
ਸੁਣਾਉਣ ਦੇ ਇਹਨੂੰ, ਸੁਣਾਉਣ ਦੇ।
ਆ ਲਓ ਬਈ, ਇੱਕ ਮਿੰਟ, ਕਿਹੜਾ ਗੀਤ ਸੁਣਾਉਣਾ ਬਈ? ਕਿਹੜਾ ਗੀਤ ਸੁਣਾਉਣਾ?
ਗਲਾਸ
ਹਾਂ ਵੀ, ਹੁਣ ਆਪਾਂ ਨੂੰ ਗੁਲਾਬ ਸਿੱਧੂ ਦਾ ਗੀਤ ਸੁਣਾਉਣ ਲੱਗੇ ਆਗੇ ਸਰਦਾਰ ਰਾਜਵੀਰ ਸਿੰਘ ਸਿੱਧੂ।
ਤੇਰੀ ਚ ਮੇਰਾ ਗਾਣਾ ਸੁਣਾਉਣ ਲੱਗਿਆ, ਤੇਰੀ ਚ ਮੇਰਾ।
ਸੁਣਾ, ਐਨ ਸਿੱਧਾ ਕਰ ਲੈ ਪਹਿਲਾਂ।
ਨੀ ਤੂੰ ਬਾਰਿਸ਼ਾਂ ਦੀ, ਮੈਂ ਸਮਾਧ ਜੋਣੇ ਮੋੜ ਦੀ, ਤੇਰੀ
ਉਹ ਨਹੀਂ, ਇੱਧਰ ਉਹ ਚੱਕਰ ਮੇਰੇ ਤਾਂ ਇੱਧਰ ਇੱਧਰ ਇੱਧਰ।
ਤੇਰੀ ਮੇਰੀ ਜੋੜੀ ਜੋ ਅਟਾਰੀ ਤੇ ਲਾਹੌਰ ਦੀ।
ਜਿਉਂ ਅਟਾਰੀ ਤੇ ਨੀ ਤੂੰ ਬਾਰਿਸ਼ਾਂ ਦੀ, ਮੈਂ ਜਮਾਤ ਜੋਣੇ ਮੋੜ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ।
ਖਿੱਚ ਲੈ, ਖਿੱਚ ਲੈ ਤਾਂ ਨੂੰ, ਖਿੱਚ ਤਾਂ ਨੂੰ।
ਸਾਜ ਮਨਾ ਹੱਸੇ ਲੋਕਾਂ ਜ਼ਬਾਨਾ, ਜ਼ਮਾਨਾ ਕਹੇ ਜੇ ਬੁਰਾ ਹੈ ਹਿੰਦੁਸਤਾਨ,
ਚੈਨਲ ਚੇਂਜ ਹੋ ਗਿਆ ਬਾਬਾ, ਚੈਨਲ ਚੇਂਜ ਹੋ ਗਿਆ ਨਾ।
ਓਏ ਓ ਰਾਜਵੀਰ, ਉਹਦਾ ਗਾਣਾ ਸੁਣਾ ਓਏ, ਹਰਿਆਣੇ ਵਾਲੀ ਦਾ ਓਏ।
ਸਾਰਾ ਜ਼ਮਾਨਾ।
ਉਹ ਇਹਨੂੰ ਖੜਾ ਤਾਂ ਕਰ, ਖੜਾ ਕਰ ਇਹਨੂੰ, ਖੜਾ।
ਓਏ ਇੱਦਾਂ ਠੀਕ ਹੈ।
ਰਾਜਵੀਰ ਇਹਨੂੰ ਖੜਾ ਕਰ, ਖੜਾ। ਕੁਛ ਨਹੀਂ ਹੁੰਦਾ ਯਾਰ, ਹੋ ਜਾ ਯਾਰ। ਜਾਓ, ਇੰਨੇ ਕਿੰਨੇ ਗਾਉਂਦੇ ਆ ਯਾਰ। ਖੜਾ ਜਾ, ਖੜਾ। ਹੁਣ ਜਨਾਬ
ਜੋ ਸਮਾਧ ਜੋਣ ਮੋੜਦੀ,
ਓਏ ਹਰਿਆਣੇ ਵਾਲੀ ਦੀ ਸੁਣਾ ਓਏ।
ਬਾਈ ਮੈਕਸ ਗੀਤ ਚੱਲ ਰਹੇ ਆ।
ਤੇਰੀ ਮੇਰੀ ਜੋੜੀ ਜੋ ਅਟਾਰੀ ਤੇ ਲਾਹੌਰ, ਨੀ ਤੂੰ ਬਾਰੇ ਸਾਦੀ।
ਓ
ਜੋ ਸਮਾਧ ਜੋਣ ਮੋੜਦੀ, ਤੇਰੀ ਮੇਰੀ ਜੋੜੀ ਜੋ ਅਟਾਰੀ ਤੇ ਲਾਹੌਰ,
ਤੇ ਲਾਹੌਰ ਦੀ,
ਤੇਰੀ ਮੇਰੀ ਜੋੜੀ ਜੋ ਅਟਾਰੀ ਤੇ,
ਲਾਹੌਰ ਦੀ।
ਹੋ ਤੇਰੀ ਮੇਰੀ ਜੋੜੀ ਕਿਉਂ ਅਟਾਰੀ ਤੇ ਲਾਹੌਰ
ਫੁੱਲ ਸੈੱਟ ਹੋ ਗਿਆ ਪਤਾ ਓਏ।
ਆਏ ਤਾਂ ਵੀ ਸੁਣ ਲੈ ਕੋਈ ਗੀਤ ਯਾਰ ਬਾਈ ਯਾਰ।
ਦੀ। ਤੇ ਲਾਹੌਰ।
ਲਾਹੌਰ ਦੀ।
ਚਮਕੀਲੇ ਦਾ ਗੀਤ ਸੁਣਾ ਦੇ।
ਸਾਡੇ ਪਿੰਡ ਦੇ ਮੁੰਡੇ।
ਲੈ ਲੈ ਯਾਰ ਕਰ ਸੁਣਾ, ਚਮਕੀਲੇ ਦਾ ਗੀਤ ਸੁਣਾਉਂਦਾਗਾ ਬਾਈ, ਸੁਣਾ ਯਾਰ।
ਮੈਂ ਨੀ ਸੁਣਾਉਂਦਾ ਬਸ।
ਯਾਰ ਸੁਣਾਉਣਾ ਬੂਝ ਕਰਨ ਯਾਰ,
ਓ ਯਾਰ ਮੈਂ ਨਹੀਂ ਸੁਣਾਉਂਦਾ ਚੁੱਕੀ ਗਲਤ।
ਤੂੰ ਸੁਣਾਉਂਦਾ ਕਿਉਂ ਨੀ ਗੀਤ?
ਸਾਡੇ ਪਿੰਡ ਦੇ ਮੁੰਡੇ ਨੀ ਇੱਥੋਂ ਦੇ ਤੇ ਜਰਦਾ ਲਾਉਂਦੇ।
ਹੈਲੋ
ਸਾਡੇ ਪਿੰਡ ਦਾ ਰਿਵਾਜ ਨਿਆਰਾ ਤੇ ਸੋਲੀ ਨਾਰਾ।
ਹੈਲੋ,
ਕੁੱਟਣ ਘੱਟ ਘੜੀਸਣ ਬਾਹਲਾ ਤੇ
ਮੈਂ ਰੂਮ ਚ ਆਉਣਾ,
ਬਹੁਤ ਜੀ
ਕਰੇਗਾ ਹੋਲੀ ਬੋਲੀ ਵੇ।
ਰੂਮ ਚ ਆਉਣਾ ਹੈਗਾ।
ਪਤਾ ਲੱਗੂ ਜਦ ਕੁੱਕੜ ਮੰਗੂ ਧੌਣ ਮਰੋੜੀ ਵੇ।
ਠੀਕ ਆ,
ਬਸ ਇੰਨਾ ਕੀ ਆਉਂਦਾ।
ਇੰਨਾ ਕਿਉਂ ਦਾ, ਹੋਰ ਕੁਝ ਕਹਿਣਾ ਚਾਹੂੰਗਾ।
ਠੀਕ ਆ, ਠੀਕ ਆ।
ਆ ਬਾਬਾ ਜੀ ਨੂੰ ਆਪਾਂ ਹੁਣ ਮਾਈਕ ਫੜਾਤਾ।
हेलो,
ਬਾਬਾ ਜੀ ਵਧੀਆ ਲੱਗਿਆ ਪ੍ਰੋਗਰਾਮ ਸਾਡਾ?
ਫੋਨ ਚੱਕ ਲਾ।
मैं मेरा नाम अनिल बबन जाधव, जन्मस्थान खटकिरी जिल अनवर मेडिकल कॉलेज, एक्स चौकीदार।
ਇੱਕ ਮਿੰਟ,
मुझे गाने का बड़ा शौक है।
ਨਾਨੀ ਦਾ ਹੀ ਹੁੰਦੇ ਉਹ ਚਾਰ ਭੈਣ ਚੋਦ।
तुझे भूल जाना जाना मुमकिन नहीं, तू
ਹੋ ਤੇਰੀ ਮੇਰੀ ਜੋੜੀ
ਚਲੋ ਜੀ ਹੁਣ ਆਪਾਂ ਨੂੰ ਬਾਬਾ ਜੀ ਨੇ ਬਹੁਤ ਹੀ ਪ੍ਰੋਗਰਾਮ ਦਿੱਤਾ ਜੀ, ਬਹੁਤ ਹੀ ਇੰਜੋਏ ਕੀਤਾ।
याद आए ना कोई दिन नहीं।
ਆਇਆ ਨੇਰਾ, ਆਇਆ ਨੇਰਾ, ਤੈਨੂੰ ਆਇਆ ਬਈ ਨੇਰਾ?
ਮੈਂ ਤਾਂ ਸੈੱਟ ਹੋ ਗਿਆ।
ਫੁੱਲ।
ਚਲੋ ਜੀ
ਫੁੱਲ ਨਜ਼ਾਰਾ
तुझे
ਹੁਣ ਆਪਾਂ
ਯਾਰ।
भूल जाना जाना
ਚੱਲਦੇ, ਚਲੋ ਮੋੜੋ ਗੱਡੀਆਂ।
ਉਹ ਖੜ ਜਾ ਯਾਰ।
मुमकिन नहीं, तू याद।
ਓਏ।
ਸਵਿਤਰੀ ਕਾਲਜ ਤੋਂ ਆਇਆ, ਸਵਿਤਰੀ ਯੂਨੀਵਰਸਿਟੀ ਚੋਂ।
ਬਈ ਮੈਂ ਆਪਾਂ ਹੁਣ ਸਵਿਤਰੀ ਯੂਨੀਵਰਸਿਟੀ 'ਚ ਜਾ ਰਹੇ ਹਾਂ।
ਬਹੁਤ ਜ਼ਿਆਦਾ ਯਾਰ ਆਨੰਦ ਸੀ,
ਉਹ ਖੜਾ ਆਪਣਾ ਸਾਈਕਲ, ਅੱਜ ਸਾਈਕਲ ਤੇ ਰਾਈਡ ਕਰਨੀ ਹੈ।
ਬਹੁਤ ਜ਼ਿਆਦਾ ਆਨੰਦ ਸੀ ਯਾਰ ਉੱਥੇ, ਬਹੁਤ ਜ਼ਿਆਦਾ ਹੀ, ਜਿਹਨੂੰ ਆਂਦੇ ਜ਼ਿਆਦਾ, ਬਹੁਤ ਜ਼ਿਆਦਾ ਨਜ਼ਾਰਾ ਆ ਗਿਆ ਯਾਰ, ਨਜ਼ਾਰਾ ਆ ਗਿਆ।
ਕਿੱਥੇ ਆ ਲੋਕੇਸ਼ਨ? ਨਜ਼ਾਰਾ ਆ ਗਿਆ।
ਲੋਕੇਸ਼ਨ ਇੱਥੇ ਲਾਗੇ ਹੀ ਯਾਰ, ਕਿਲੋਮੀਟਰ, ਦੋ ਕਿਲੋਮੀਟਰ।
ਗਜ਼ਲ ਟਿਕਟ ਕਰਾ ਦੂੰ, ਇੱਧਰ ਝਾਕ ਲਾ।
ਦੋ ਕਿਲੋਮੀਟਰ ਆਪਾਂ ਉਹ ਸਾਈਕਲ ਖੜਾ ਆਪਣਾ, ਉਹ ਤੇ ਜਾਂਦੇ ਆਗੇ ਤੇ ਆਪਾਂ ਇਹ ਤੋਂ ਫੜ ਲਈ।
ਨਹੀਂ ਯਾਰ, ਸਾਈਕਲ ਤੇ ਨਹੀਂ, ਆਪਾਂ ਚੱਲਦੇ ਆਂ, ਇਹਨੂੰ ਪਾ ਕੇ ਚੱਲਦੇ ਆਂ।
ਚੱਲ ਆਪਾਂ ਰਾਜਵੀਰ ਵਰਗਿਆਂ ਨੂੰ ਆਹ ਦੇਖ ਪਾਉਣੇ ਆਗੇ ਤੇ ਫਿਰ ਆਪਾਂ ਚੱਲਦੇ ਆਂ।
ਓਏ ਰਾਜੀ ਪਾਗਲ ਆ ਤੂੰ ਓਏ। ਓ ਰਾਜ।
ਤਾਂ ਗਾਇਸ, ਆਪਾਂ ਜਸਕਰਨ ਵਰਗਿਆਂ ਨਾਲ ਹੋਲੀ ਮਨਾ ਲਈ ਤੇ ਹੁਣ ਆਪਾਂ ਇਹ ਚਾਹੁੰਦੇ ਆਗੇ ਇਹ ਸ਼ਹਿਰ ਦੇ ਲੋਕਾਂ ਨਾਲ ਹੋਲੀ ਮਨਾਉਣ। ਆਹ ਦੇਖੋ ਉੱਚੀਆਂ ਉੱਚੀਆਂ ਬਿਲਡਿੰਗਾਂ। ਆਹ ਸਾਹਮਣੇ ਰਸਤਾ ਯੂਨੀਵਰਸਿਟੀ ਵੱਲ ਜਾਂਦਾ ਹੈਗਾ, ਯੂਨੀਵਰਸਿਟੀ ਚੱਲੇ ਆਪਾਂ ਹੁਣ। ਗਾਇਸ, ਆਪਾਂ ਪਹੁੰਚ ਚੁੱਕੇ ਹਾਂ ਸਵਿਤਰੀ ਬਾਈ ਫੂਲੇ ਪੁਨੇ ਵਿਦਿਆਲੇ, general B C A J D R. ਇਹਦੇ ਅੰਦਰ ਚੱਲ ਰਹੀ ਹੈ, ਡੀਜੇ ਚੱਲ ਰਿਹਾ ਹੈ। ਇੱਧਰ ਮਹਾਤਮਾ ਦੀ ਫੋਟੋ ਆ ਗਈ ਤੇ ਡੀਜੇ ਚੱਲ ਰਹੇ ਆ ਤੇ ਹੋਲੀ ਮਨਾ ਰਹੇ ਆ। ਆਪਾਂ ਇੱਧਰ ਚੱਲਦੇ ਹਾਂ ਹੁਣ ਅੰਦਰ ਯੂਨੀਵਰਸਿਟੀ ਦੇ। ਤਾਂ ਗਾਇਸ, ਅੰਦਰੋਂ ਯੂਨੀਵਰਸਿਟੀ ਬਹੁਤ ਸੁੰਦਰ ਆ ਗਈ। ਆ ਦੇਖੋ ਹਰੀ ਭਰੀ ਹੈਗੀ, ਆਸੇ ਪਾਸੇ ਦਰਖਤ ਨੇ। ਆਪਾਂ ਚੱਲ ਰਹੇ ਆ ਅੰਦਰ ਅੰਦਰ। ਗਾਹਾਂ ਡੀਜੇ ਸਾਊਂਡ ਆ ਗਏ ਤੇ ਹੋਲੀ ਮਨਾ ਰਹੇ ਆ ਲੋਕ। ਮਰਾਠੇ ਮਰਾਠੀ ਭਾਸ਼ਾ ਬੋਲੀ ਜਾਂਦੇ ਇੱਥੇ, ਮਰਾਠੇ ਲੋਕ ਰਹਿੰਦੇ ਹੈਗੇ, ਉਹ ਹੋਲੀ ਮਨਾ ਰਹੇ ਆ ਤੇ ਆਪਾਂ ਚੱਲ ਰਹੇ ਆ ਅੱਗੇ, ਉਹਨਾਂ ਕੋਲ ਹੀ ਆ ਕੇ ਰੁਕਾਂਗੇ। ਆਹ ਦੇਖੋ ਗਾਇਸ, ਤੇ ਆਪਾਂ ਪਹੁੰਚ ਚੁੱਕੇ ਹਾਂ ਯੂਨੀਵਰਸਿਟੀ, ਸਵਿਤਰੀ ਬਾਈ ਯੂਨੀਵਰਸਿਟੀ। ਇੱਧਰਲੀ ਸਾਈਡ ਦੇਖ ਲਓ। ਤੇ ਲੋਕ ਇੱਥੇ ਹੋਲੀ ਖੇਡ ਕੇ ਵਗ ਗਏ ਤੇ ਹੁਣ ਆਪਾਂ ਨੂੰ ਵੀ ਜਾਣਾ ਪਊਗਾ। ਬਹੁਤ ਹੀ ਸੋਹਣੀ ਯੂਨੀਵਰਸਿਟੀ ਆ ਬਈ ਇਹ। ਆਹ ਦੇਖੋ ਬਹੁਤ ਹੀ ਸੋਹਣਾ ਪੁਰਾਣੇ ਕਿਲਿਆਂ ਵਾਂਗੂ ਬਣਾਈ ਹੋਈ ਆ ਬਈ ਇਹ ਯੂਨੀਵਰਸਿਟੀ। ਦੇਖੋ ਗਾਇਸ, ਆਹ ਦੇਖੋ ਸਵਿਤਰੀ ਬਾਈ ਯੂਨੀਵਰਸਿਟੀ। ਉਹ ਇੱਧਰ ਨੂੰ ਜਾ ਕੇ ਇੱਧਰ ਖੇਲ ਰਹੇ ਸੀਗੇ ਹੋਲੀ ਆਪਾਂ। ਇਹ ਕਹਿੰਦੇ ਪ੍ਰੋਗਰਾਮ ਤਾਂ ਵੀ ਖਤਮ ਹੋ ਗਿਆ। ਊਂ ਜਾ ਕੇ ਦੇਖਣਾ ਤੁਸੀਂ ਦੇਖ ਲਓ, ਪ੍ਰੋਗਰਾਮ ਖਤਮ ਹੋ ਗਿਆ। ਇਹ ਵੀ ਆਰਮੀ ਵਾਲਿਆਂ ਦੀ ਹੈਗਾ ਕਾਲਜ ਆ ਸਵਿਤਰੀ ਬਾਈ। ਆਹ ਦੇਖੋ ਤੋਫਾਂ ਤੂਫਾਂ ਫੁੱਲ ਖੜੀਆਂ ਗਾ, ਜੰਗਲ ਵਾਂਗੂ ਹੈਗਾ ਅੰਦਰ। ਆਪਾਂ ਜਾਂਦੇ ਹਾਂ ਇੱਧਰ ਜਿੱਥੇ ਖੇਡ ਰਹੇ ਸੀਗੇ। ਬਾਕੀ ਖਤਮ ਤਾਂ ਹੋ ਗਿਆ, ਹੁਣ ਬਾਹਰ ਜਾਈ ਚ ਹੀ ਫਾਇਦਾ ਹੈਗਾ ਇੱਥੋਂ। ਗਾਇਸ, ਆਪਾਂ ਯੂਨੀਵਰਸਿਟੀ ਚੋਂ ਬਾਹਰ ਨਿਕਲ ਆਏ ਆ। ਆਪਾਂ ਆਏ ਆਂਗੇ ਬੱਸ ਸਟੈਂਡ ਕੋਲ, ਇੱਥੇ ਨੇੜੇ ਆ, ਦੋ ਮਿੰਟਾਂ ਦੀ ਦੂਰੀ ਗਿਆ ਸੀ ਆਪਾਂ ਨੂੰ। ਆਹ ਦੇਖੋ ਉੱਪਰੋਂ ਪੁਲ ਪੁਲ ਬਣਾਏ ਹੋਏ ਇਹਨਾਂ ਨੇ ਪੂਰੇ ਪੂਨੇ। ਆਪਾਂ ਆਪਾਂ ਯੂਨੀਵਰਸਿਟੀ ਚੋਂ ਬਾਹਰ ਨਿਕਲ ਆ ਗਏ। ਬਿਲਕੁਲ ਮਿਹਨਤ ਰਾਸ਼ਟਰੀ ਸਰਕਾਰੀ ਸੰਵਿਧਾ ਸਥਾਨਕ। ਇਹ ਤੋਂ ਵੀ ਅੱਗੇ ਜਾਣਾ ਗਾ। ਹੁਣ ਆਪਾਂ ਬਾਈ ਤੋਂ ਪੁੱਛਾਂਗੇ ਕਿਸੇ ਤੋਂ। ਆਹ ਬਾਈ ਤੋਂ ਪੁੱਛਦੇ ਆ ਬੱਸ ਸਟੈਂਡ ਕਿੱਥੇ ਆ ਤੇ ਕੀ ਦੱਸਦਾ, ਆਪਾਂ ਦੇਖਦੇ ਹਾਂ। ਆਹ ਪਕੌੜੀਆਂ ਇਹਨਾਂ ਨੇ ਟਾਈਮ ਪਾਸ ਨੂੰ ਦਿੱਤੀਆਂ ਸੀਗੀਆਂ ਤੇ ਆਹ ਆ ਗਿਆ ਵੀ ਨਿਊਡਲ ਦੀ ਪਲੇਟ ਤੇ ਕੁਛ ਉਹ ਪਿਆ ਆ। ਤੇ ਆਪਾਂ ਖਾਂਦੇ ਆਗੇ, ਖਾ ਕੇ ਦੇਖਦੇ ਆ ਟੇਸਟ ਆ ਕਿ ਨਹੀਂ।
ਬਹੁਤ ਸਵਾਦ ਆ ਵੀ ਖਾਣ 'ਚ, ਬਹੁਤ ਹੀ ਟੇਸਟੀ ਆ। ਖਾ ਕੇ ਆਪਾਂ ਗਾਂਹ ਚੱਲਦੇ ਆਂ। ਤਾਂ ਗਾਇਸ, ਹੁਣ ਆਪਾਂ ਬਹਿ ਗਏ ਆ ਬੱਸ ਸਟੈਂਡ ਵਿੱਚ ਆ ਗਏ। ਖਾਣਾ ਖੂਣਾ ਖਾ ਲਿਆ ਆਪਾਂ, ਨਿਊਡਲ ਨੂਡਲ ਖਾ ਕੇ ਆਪਾਂ ਬੱਸ ਸਟੈਂਡ 'ਚ ਆ ਕੇ ਬਹਿ ਗਏ। ਹੁਣ ਦੇਖਾਂਗੇ ਇੱਧਰੋਂ ਕਿੱਧਰਲੀ ਬੱਸ ਮਿਲੂਗੀ। ਲੋਕੇਸ਼ਨ ਇੱਥੋਂ ਜਿਹੜੀ ਬੱਸ ਮਿਲੀ ਆਪਾਂ ਉਹਦੀ ਚੜ੍ਹ ਜਾਂਗੇ। ਗਾਇਸ, ਸ਼ਹਿਰ ਦੇਖੋ, ਆਪਾਂ ਤੁਰ ਕੇ ਘੁੰਮ ਰਹੇ ਹਾਂ। ਘੱਟੋ ਘੱਟ ਆਪਾਂ ਪੰਜ ਕਿਲੋਮੀਟਰ ਤੁਰ ਪਏ ਹੋਵਾਂਗੇ। ਤਾਂ ਅੱਜ ਦਾ ਹੀ ਅੱਜ ਅੱਜ ਆਪਾਂ ਹੱਥ ਨਹੀਂ ਤੁਰ ਨਹੀਂ ਹੈਗਾ ਸ਼ਹਿਰ 'ਚ, ਅਸੀਂ ਤੁਰ ਕੇ ਵਿਜ਼ਿਟ ਕਰਨਾ, ਬਹੁਤ ਮਜ਼ਾ ਆਉਂਦਾ ਵੀ ਤੁਰੇ ਤੋਂ ਇੱਥੇ ਆ ਕੇ। ਦੇਖੋ ਇੱਥੇ ਦਿਲ ਪੀਤਾ ਕਤੀ ਪਰ ਹੂੰ ਲਿਖਤੀ ਸ਼ਿਗਾ। ਬਹੁਤ ਹੀ ਸਾਧਨ ਹੈ ਇੱਥੇ। ਗਾਇਸ, ਆ ਦੇਖੋ, ਇਹ ਸ਼ਹਿਰ ਬਹੁਤ ਹੀ ਸੁੰਦਰ ਹੈਗਾ, ਪਰ ਆਪਾਂ ਨੂੰ ਆਪਾਂ ਨੂੰ ਨਹੀਂ ਪਤਾ ਆਪਾਂ ਕਿੱਥੇ ਫਿਰ ਰਹੇ ਹੈਗੇ, ਪਰ ਆਪਾਂ ਘੁੰਮ ਜਾਂਦੇ ਆ, ਬਹੁਤ ਮਜ਼ਾ ਆ ਰਿਹਾ ਆਪਾਂ ਨੂੰ। ਐ ਨਹੀਂ ਪਤਾ ਬਟ ਆਪਾਂ ਕਿੱਥੇ ਫਿਰ ਰਹੇ ਹੈਗੇ। ਬਹੁਤ ਹੀ ਮਜ਼ਾ ਆ ਰਿਹਾ ਤੁਰਨ ਫਿਰਨ 'ਚ ਇਹ ਸ਼ਹਿਰ 'ਚ, ਬਹੁਤ ਸੁੰਦਰ ਹੈਗੀ ਸਿਟੀ ਇਹ। ਆਹ ਦੇਖੋ, ਇੱਥੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਦੇ ਆ, ਬੱਤੀ ਹੋਈ ਪਈ ਆ, ਸਾਰੇ ਲੱਗੇ ਪਏ ਆ। ਆਪਾਂ ਚੱਲਦੇ ਆ ਅੱਗੇ। ਸੇਮ ਓਲਡ ਸਵਿੰਗ ਇੱਥੇ ਬਈ ਟੇਬਲ ਪਹਿਲਾਂ ਰਿਜ਼ਰਵ ਕਰਨਾ ਪੈਂਦਾ, ਫੇਰ ਅੰਦਰ ਵੜਨ ਦਿੰਦੇ ਆ। ਉਹ ਦੇਖੋ ਸਿਕਿਉਰਿਟੀ ਗਾਰਡ ਖੜੇ ਆ, ਜਿਹੜੇ ਇਹਨਾਂ ਨੇ ਨਹੀਂ ਰਿਜ਼ਰਵ ਕੀਤਾ ਉਹ ਬਾਹਰ ਭੇਜ ਰਹੇ ਹੈਗੇ। ਤੇ ਆਪਾਂ ਨੂੰ ਵੀ ਹੁਣ ਇਹਨਾਂ ਨੇ ਕਿਹਾ ਵੀ ਟੇਬਲ ਰਿਜ਼ਰਵ ਕਰਨਾ ਪੈਂਦਾ, ਫੇਰ ਭੇਜ ਦਿਆਂਗੇ। ਹੋਰ ਦੇਖਦੇ ਹਾਂ ਪਾਰਟੀ ਕਿੱਥੇ ਚੱਲ ਰਹੀ ਆ ਨਿਊ ਇਅਰ ਦੀ। ਆ ਸਰ ਅੱਗੇ ਦੇਖੋ ਤੁਸੀਂ, ਫੈਮਿਲੀ ਪਾਰਟੀ ਚੱਲ ਰਹੀ ਹੈ ਇੱਥੇ, ਫੈਮਿਲੀ ਪਾਰਟੀ। ਇੱਥੇ ਸਾਰੇ ਜਗ੍ਹਾ ਤੇ ਪਾਰਟੀਆਂ ਚੱਲ ਰਹੀਆਂ, ਆਪਾਂ ਕੋਈ ਦੇਖਦੇ ਹੈਗੇ ਜਿੱਥੇ ਓਪਨ ਹੋਈ ਪਾਰਟੀ ਉੱਥੇ ਆਪਾਂ ਚੱਲ ਜਾਣਾ ਹੈਗਾ ਜੇ ਮਿਲ ਗਈ ਤਾਂ। ਪੈਦਲ ਘੁੰਮ ਰਹੇ ਹਾਂ ਆਪਾਂ ਪੁਨੇ, ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਹ ਦੇਖੋ ਮੰਦਿਰ ਆ ਗਿਆ ਉਹ ਤਾਂ। ਤਾਂ ਗਾਇਸ, ਆਹ ਦੇਖੋ ਛੋਟੇ ਛੋਟੇ ਪਹਾੜ ਇੱਥੇ, ਉਹ ਸਾਹਮਣੇ ਦੇਖ ਹੀ ਰਹੇ ਹੋਵੋਗੇ। ਪੂਨਾ ਹਿਲ ਸਟੇਸ਼ਨ ਹੈ, ਹਿਲ ਸਟੇਸ਼ਨ ਬਹੁਤ ਹੀ ਸੋਹਣਾ ਹੈ, ਇੱਥੇ ਸਾਰਿਆਂ ਨੂੰ ਆਉਣਾ ਚਾਹੀਦਾ। ਆਪਾਂ ਇੱਥੇ ਪੈਦਲ ਵਿਜ਼ਿਟ ਕਰ ਰਹੇ ਹਾਂ ਅੱਜ, ਪੈਦਲ ਘੁੰਮ ਰਹੇ ਹਾਂ, ਬਹੁਤ ਮਜ਼ਾ ਆ ਰਿਹਾ ਹੈਗਾ, ਸਾਰਿਆਂ ਨੇ ਆਉਣਾ ਇੱਥੇ। ਆਹ ਦੇਖੋ ਲੋਕ ਇੱਥੇ ਮਿਲ ਕੇ ਹੋਲੀ ਮਨਾ ਰਹੇ ਨੇ, ਪਿਆਰ ਨਾਲ ਰਲ ਮਿਲ ਕੇ ਹੋਲੀ ਮਨਾ ਰਹੇ ਨੇ।
ਆਹ ਦੇਖੋ ਹੋਲੀ ਚੱਲ ਰਹੀ ਹੈਗੀ, ਉਧਰ ਇੰਜੋਏ ਕਰ ਰਹੇ ਹੈਗੇ, ਮਰਾਠੀ ਲੋਕ ਆ ਗਏ। ਆਹ ਦੇਖੋ, ਆਹ ਦੁਕਾਨ ਤੇ, ਆਹ ਦੇਖੋ, ਆਹ ਦੇਖੋ ਬਈ ਇੱਥੇ ਛੋਟੇ ਬੱਚੇ ਪਿਚਕਾਰੀਆਂ ਚੱਕੀ ਖੜੇ ਹੈਗੇ। ਆਹ ਦੇਖੋ ਕਿਵੇਂ ਬੁਲਬੁਲੇ ਚੱਕੀ ਖੜੇ ਪਿਚਕਾਰੀਆਂ। ਆਹ ਦੇਖੋ ਛੋਟੇ ਜਿਹੇ ਬੱਚੇ ਆ ਇੱਥੇ, ਉੱਥੇ ਬੱਚੇ ਬੁਲਬੁਲਿਆਂ ਨਾਲ ਦੇਖੋ ਇੱਕ ਦੂਜੇ ਦੇ ਮਾਰ ਰਹੇ ਆ ਪਟਾਕੇ। ਉਹ ਦੇਖੋ ਮਾਰਿਆ ਇਹਨੇ ਛੋਟੇ ਗੈਂਗ ਬਣੀ ਹੋਈ ਆ ਬਾਈ, ਇੱਧਰ ਇੱਧਰ ਮਾਰ ਰਿਹਾ, ਇੱਧਰ ਇੱਧਰ ਦੇਖੋ, ਇੱਧਰੋਂ ਗੈਂਗ ਆ ਇੱਕ ਤਾਂ ਆਹ ਖੜੀ ਗੈਂਗ ਇੱਕ ਇੱਧਰ, ਇਹਨਾਂ ਕੋਲ ਬੁਲਬੁਲੇ ਬੁਲਬੁਲੇ ਮੁੱਕ ਗਏ, ਅੰਦਰੋਂ ਭਰ ਕੇ ਲਿਆਉਣਗੇ। ਇੱਕ ਹੋ ਖੜੀ ਗੈਂਗ, ਉਹ ਸਾਹਮਣੇ ਮਾਰ ਮੂਰ ਕੇ ਭੱਜ ਗਏ ਇਹਨਾਂ ਦੇ। ਇੱਥੋਂ ਆਹ ਆਹ ਮਹੱਲੇ 'ਚ ਬਹੁਤ ਹੋਲੀ ਖੇਡੀ ਗਈ ਹੈ, ਰੰਗ ਬਰੰਗੀ। ਆ ਦੇਖੋ ਰੰਗ ਸੜਕਾਂ ਦੀ ਪਿਆ ਗਾ ਬਾਈ। ਸ਼ਿਵਾਜੀ ਮਹਾਰਾਜ ਦੇ ਪੋਸਟਰ ਤੈਨੂੰ ਹਰੇਕ ਜਗ੍ਹਾ ਮਿਲ ਜਾਣਗੇ। ਸ੍ਰੀ ਦੱਤ ਮੰਦਰ, ਸ਼੍ਰੀ ਦੱਤ ਮੰਦਰ ਆ ਗਿਆ ਇੱਥੇ। ਆਪਾਂ ਜਾਈ ਜਾਂਦੇ ਹੈਗੇ। ਇੱਕ ਮਿਲੇ ਇੱਥੋਂ ਕੈਂਪਾ ਔਰੇਂਜ ਫੇਵਰੇਟ ਇਹੋ ਜਿਹਾ ਕੁਛ ਲਿਖਿਆ ਹੈਗਾ। ਤੇ ਇੱਥੇ ਆਪਣੇ ਵਾਲੀਆਂ ਡਰਿੰਕਾਂ ਨਹੀਂ ਮਿਲਦੀਆਂ ਆਪਣੇ ਵਾਲੀਆਂ, ਤਾਂ ਕਰਕੇ ਇਹੀ ਪੀਣਾ ਪਊਗਾ। ਹੁਣ ਮਿਲੀ ਨਹੀਂ ਉਹ ਇੱਥੋਂ। ਆਪਾਂ ਜਾ ਰਹੇ ਹਾਂ ਹੁਣ ਇੱਧਰ ਨੂੰ, ਕਿੱਧਰ ਜਿੱਧਰ ਜੀ ਕਰਦਾ ਉੱਧਰ ਹੀ ਜਾ ਰਹੇ ਹੈਗੇ। ਦੇਖਦੇ ਹਾਂ ਕੀ ਵਧੀਆ ਦੇਖਣ ਨੂੰ। ਆਹ ਦੇਖ ਕੈਂਪਾ ਕੋਲਾ। ਇੱਥੇ ਵੀ ਪਾਰਟੀ ਚੱਲ ਰਹੀ ਹੈ ਹੋਲੀ ਦੀ। ਦੇਖੋ ਮਰਾਠੇ ਨੱਚ ਰਹੇ ਆ ਇੱਥੇ। ਗਾਇਸ ਆ ਦੇਖੋ ਪਾਰਟੀ ਛੋਟੀ ਜੀ, ਮਰਾਠਿਆਂ ਦੀ ਪਾਰਟੀ ਹੈ, ਮਰਾਠੀ ਲੋਕ ਨੱਚ ਰਹੇ ਆ। ਦੇਖੋ ਗਾਇਸ ਆਪਾਂ ਉਹ ਵਾਲੀ ਪਾਰਟੀ ਦੇਖ ਲਈ ਤੇ ਹੁਣ ਆਪਾਂ ਚੱਲ ਰਹੇ ਹਾਂ ਅੱਗੇ। ਅੱਗੇ ਦੇਖ ਰਹੇ ਹਾਂ ਆਪਾਂ ਕਿੱਥੇ ਜਾ ਰਹੇ ਹਾਂ, ਆਪਾਂ ਨੂੰ ਪਤਾ ਨਹੀਂ। ਆਪਾਂ ਦੇਖ ਰਹੇ ਹਾਂ ਜੇ ਕਿਤੇ ਆਪਾਂ ਨੂੰ ਪਾਰਟੀ ਮਿਲੀ ਤਾਂ ਅੱਗੇ ਆਪਾਂ ਨੂੰ ਕਿਹੋ ਜਿਹੀ ਜਗ੍ਹਾ ਮਿਲਣ ਵਾਲੀ ਆ, ਆਪਾਂ ਇਹ ਵੀ ਦੇਖਾਂਗੇ। ਆਹ ਦੇਖੋ ਅੱਗੇ ਵੀ ਪਾਰਟੀ ਖੇਡ ਰਹੇ ਆ ਲੋਕ, ਕੁੜੀਆਂ ਮੁੰਡੇ ਇੱਧਰਲੀ ਸਾਈਡ। ਉਹ ਦੇਖੋ ਦੇਖ ਰਹੇ ਆ ਆਪਾਂ ਹੁਣ ਕਿੱਥੇ ਜਾਣਾ। ਗਾਇਸ ਆਹ ਦੇਖੋ ਹੁਣ ਆਪਾਂ ਪੂਨੇ ਦੇ ਸਟੇਸ਼ਨ ਵਿੱਚ ਆ ਗਏ। ਆਹ ਆਹ ਜਿਹੜਾ ਆਪਾਂ ਰਾਹ ਚੜਿਆਂਗੇ ਨਾ ਤਾਂ ਇਹ ਪੂਨੇ ਦੇ ਸਟੇਸ਼ਨ ਮੈਟਰੋ ਸਟੇਸ਼ਨ 'ਚ ਜਾਂਦਾ ਗਾ। ਉਹ ਇੱਧਰ ਸਾਹਮਣੇ ਨਦੀ ਵਗ ਰਹੀ ਆ, ਉਹ ਦੇਖੋ ਸਾਹਮਣੇ ਨਦੀ ਚੱਲ ਰਹੀ ਆ, ਦੇਖਦੇ ਹਾਂ ਜੇ ਉੱਤੋਂ ਦੀ ਲੰਘਦਾ ਇਹ ਤੁਹਾਨੂੰ ਦਿਖਾਉਣੇ ਆ। ਨਹੀਂ ਆਪਾਂ ਮੈਟਰੋ ਸਟੇਸ਼ਨ ਦਿਖਾਉਣੇ ਤੁਹਾਨੂੰ ਪੂਨੇ ਦਾ। ਤਾਂ ਗਾਇਸ ਆਹ ਦੇਖ ਲਓ ਨਦੀ, ਨਦੀ ਵਹਿ ਰਹੀ ਹੈਗੀ ਪੂਨਾ ਸ਼ਹਿਰ ਦੀ, ਇਹ ਮਰਾਠੇ ਸਾਮਰਾਜ ਵੇਲੇ ਦੀ ਆ ਇਹ। ਤੇ ਆਪਾਂ ਇੱਥੇ ਮੈਟਰੋ ਦੀ ਪਟੜੀ ਤੇ ਫਿਰਦੇ ਸੀਗੇ, ਮੈਟਰੋ ਦੀ ਪਟੜੀ ਤੇ ਫਿਰਦੇ ਸੀ ਤੇ ਆਪਾਂ ਪੁੱਛਿਆ ਸੀ ਇਹਨਾਂ ਨੂੰ ਖੜਕਵਾਸਲਾ ਜਾਣਾ ਗਾ, ਉੱਥੋਂ ਦੀ ਹੈਗੀ ਹੈ ਕੋਈ ਟ੍ਰੇਨ? ਇਹ ਕਹਿੰਦੇ ਇੱਥੋਂ ਟ੍ਰੇਨ ਨਹੀਂ ਹੈਗੀ, ਉੱਥੋਂ ਪਹਿਲਾਂ ਉਤਰਨਾ ਪਊਗਾ ਬੋਪੜੀ, ਬੋਪੜੀ ਤੋਂ ਬੱਸ ਫੜਨੀ ਪਊਗੀ। ਫਿਰ ਇਹ ਸ਼ਨੀਵਾਰ ਵਾੜਾ ਤੋਂ ਸਿੱਧੀ ਬੱਸ ਜਾਂਦੀ ਹੈਗੀ, ਆਪਾਂ ਉੱਥੋਂ ਫੜ ਲੈਂਦੇ ਹਾਂ। ਆਪਾਂ ਸ਼ਨੀਵਾਰ ਵਾੜਾ ਤਾਂ ਫਿਰਦੀ ਹਾਂ। ਚਲੋ ਹੁਣ ਅੱਗੇ ਚੱਲਦੇ ਹਾਂ। ਆਹ ਦੇਖੋ ਹਰੇ ਬਾਈ ਪੂਰੀ ਆ। ਆਹ ਹੁਣ ਮੈਟਰੋ ਜਾਊਗੀ ਇੱਥੋਂ ਦੀ, ਖੜ ਜਾਓ। ਆਹ ਦੇਖੋ ਮਹਾ ਮੈਟਰੋ ਉਹ ਆ ਰਹੀ ਆ। ਤਾਂ ਗਾਇਸ ਆਪਾਂ ਚੱਲਦੇ ਚੱਲਦੇ ਬੁੱਧਵਾਰ ਆ ਗਏ। ਬੁੱਧਵਾਰ ਟ੍ਰੇਡ ਕਹਿੰਦੇ ਆ ਇਹ ਏਰੀਏ ਨੂੰ। ਆਪਾਂ ਉੱਥੇ ਆ ਗਏ, ਸ਼ਨੀਵਾਰ ਵਾੜਾ ਇਹ ਜਗ੍ਹਾ। ਸ਼ਨੀਵਾਰ ਵਾੜੇ ਕਨੀ ਦੇਖਦੇ ਆਪਾਂ ਕੋਈ ਪਾਰਟੀ ਆ ਦਾ ਨਹੀਂ। ਦੇਸ਼ ਦਾ ਝੰਡਾ, ਝੰਡਾ ਦੇਸ਼ ਦਾ ਲਹਿਰਾ ਰਿਹਾ ਤੇ ਆਪਾਂ ਤੁਰਦੇ ਫਿਰਦੇ ਪਹੁੰਚ ਗਏ ਸ਼ਨੀਵਾਰ ਵਾੜਾ। ਉਹ ਦੇਖੋ ਸ਼ਨੀਵਾਰ ਵਾੜੇ ਤੋਂ ਹੁਣ ਆਪਾਂ ਜਾਂਦੇ ਹਾਂ ਗਾਂਹ ਤੁਰ ਕੇ ਸ਼ਨੀਵਾਰ ਵਾੜੇ ਤੋਂ। ਬਹੁਤ ਸੋਹਣੀ ਚੀਜ਼ ਆ ਵੀ ਸ਼ਨੀਵਾਰ ਵਾੜਾ, ਆਪਣਾ ਫੁੱਲ ਬਲੌਗ ਪਾਇਆ ਹੋਇਆ, ਦੇਖੋ ਜ਼ਰੂਰ। ਆਹ ਦੇਖੋ ਸ਼ਨੀਵਾਰ ਵਾੜਾ ਪਹੁੰਚ ਗਏ, ਹੁਣ ਆਪਾਂ ਚੱਲਦੇ ਆਂ ਗਾਂਹ। ਦੇਖੋ ਗਾਇਸ ਆਪਾਂ ਬੁੱਧਵਾਰ ਆ ਗਏ, ਪੂਰਾ ਜਗਮਗਾ ਰਿਹਾ ਪੂਨਾ, ਪੂਰਾ ਜਗਮਗਾ ਰਿਹਾ ਹੈਗਾ ਤੇ ਸਭ ਲੋਕ ਇੰਜੋਏ ਕਰ ਰਹੇ ਹੈਗੇ ਪੂਨੇ ਹੋਲੀ ਖੇਡ ਕੇ ਰੰਗ ਇੱਕ ਦੂਜੇ ਦੇ ਰੰਗ ਲਾ ਕੇ। ਆਹ ਦੇਖੋ। ਤਾਂ ਗਾਇਸ ਹੁਣ ਆਪਾਂ ਪਹੁੰਚੇ ਆ ਸ਼੍ਰੀਮਤ ਦਗੜੂ ਸੇਠ ਹਲਵਾਈ ਮੰਦਰ। ਇਹ ਪੂਨੇ ਦਾ ਪ੍ਰਸਿੱਧ ਮੰਦਰ ਆ, ਮਸ਼ਹੂਰ ਆ ਬਹੁਤ ਦਗੜੂ ਸੇਠ ਹਲਵਾਈ। ਇਹ ਦਗੜੂ ਸੇਠ ਹਲਵਾਈ ਦੀ ਮੁੰਡੇ ਦੀ ਮੌਤ ਹੋ ਗਈ ਸੀਗੀ, ਤਾਂ ਉਹਨੇ ਉਹਦੀ ਯਾਦ ਵਿੱਚ ਇਹ ਮੰਦਰ ਬਣਾਇਆ ਗਿਆ ਦਗੜੂ ਸੇਠ, ਤੇ ਉਹਨੇ ਨਾਂ ਦਿੱਤਾ ਗਾ ਸ਼੍ਰੀਮਤੀ ਦਗੜੂ ਸੇਠ ਹਲਵਾਈ ਮੰਦਰ, ਗਣਪਤ ਗਣਪਤੀ ਮੰਦਰ। ਦਿਖਾਉਣਾ ਜੀ। ਆਹ ਦੇਖੋ ਬਈ, ਬਹੁਤ ਹੀ ਸੋਹਣਾ ਹੈ, ਪੁਰਾਣਾ, ਬਹੁਤ ਹੀ ਪੁਰਾਣਾ ਗਾ ਇਹ ਮੰਦਰ। ਦਰਸ਼ਨ ਪਾਸ ਲਈ ਸੌ ਰੁਪਇਆ ਦੇਣਾ ਪੈਂਦਾ ਇੱਥੇ ਜੇ, ਨਹੀਂ ਬਹੁਤ ਲੰਬੀ ਲਾਈਨ ਹੁੰਦੀ ਹੈਗੀ। ਆਹ ਦੇਖੋ ਬੱਚੇ ਹੋਲੀ ਖੇਡਦੇ ਫਿਰਦੇ। ਆਹ ਦੇਖੋ ਦਗੜੂ ਸੇਠ ਹਲਵਾਈ ਮੰਦਰ, ਬਹੁਤ ਹੀ ਪੁਰਾਣਾ ਬਈ ਇਹ।
ਜੇ ਪੂਨੇ ਆਉਣਾ ਤਾਂ ਜ਼ਰੂਰ ਆਓ ਇੱਥੇ, ਬਹੁਤ ਹੀ ਸੋਹਣਾ ਹੈ ਮੰਦਰ। ਆਪਾਂ ਬਾਹਰੋਂ ਹੀ ਦਰਸ਼ਨ ਕਰ ਲੈਂਦੇ ਆਂਗੇ, ਆਪਾਂ ਅੰਦਰ ਨਹੀਂ ਜਾਣਾ, ਆਪਾਂ ਬਾਹਰ ਵੀ ਦਰਸ਼ਨ ਕਰ ਲਏ, ਹੁਣ ਆਪਾਂ ਗਾਂਹ ਚੱਲਦੇ ਆਂਗੇ। ਆਹ ਦੇਖੋ ਗਾਈਜ਼, ਆਪਾਂ ਇੱਥੇ ਪਹੁੰਚ ਗਏ। ਇੱਥੇ ਗੋਰੇ ਵੀ ਆਏ ਹੋਏ ਹੈਗੇ, ਆਹ ਦੇਖੋ ਬੈਠੇ ਹੈਗੇ ਦਰਸ਼ਨ ਕਰਨ। ਆਹ ਬਾਈ ਇੱਥੇ ਗੋਲ ਗੱਪੇ ਵੇਚਦਾ। ਦੇਖੋ ਗਾਈਜ਼, ਇੱਥੇ ਗੋਰੇ ਵੀ ਆਏ ਹੋਏ ਹੈਗੇ, ਇਹ ਘੁੰਮਣ ਆਏ ਹੈਗੇ ਪੂਨਾ। ਬਹੁਤ ਹੀ ਸੋਹਣਾ ਸ਼ਹਿਰ ਹੈਗਾ ਦੇਖੋ। Hi.
One, one more. Last one, last one, okay?
Last one.
Last, last one, last one.
Last one. ਆ ਗਾਇਸ, ਇਹ ਅਮਰੀਕਾ ਤੋਂ ਆ ਦੋਸਤੋ, ਸ਼ਿਕਾਗੋ ਤੋਂ ਘੁੰਮਣ ਆਏ ਹੈਗੇ ਪੂਨਾ ਤੇ ਬੰਬਈ।
Happy Holi.
happy Holi.
Happy Holi, happy Holi, happy Holi.
ਤੇ ਉਹਨਾਂ ਦੀ ਫੈਮਿਲੀ ਹੈਗੀ, ਇਹ ਬਹੁਤ ਹੀ ਨਾਈਸ ਬੰਦੇ, ਆਪਣੇ ਇਹਨਾਂ ਨਾਲ ਗੱਲਬਾਤ ਹੋਈ ਹੈਗੀ ਵਲੌਗ 'ਚ। Bye sir.
Bye, bye, bye.
ਆਪਾਂ ਨੂੰ ਹੁਣ ਗੋਰੇ ਮਿਲੇ ਸੀਗੇ ਜੋ ਪੂਨਾ ਸਿਟੀ ਤੇ ਬੰਬਈ ਘੁੰਮਣ ਆਏ ਹੈਗੇ।
ਮੇਰਾ ਜੋ ਆਇਆ।
ਅਮਰੀਕਾ ਤੋਂ ਆਇਆ ਉਹ, ਸ਼ਿਕਾਗੋ ਸ਼ਹਿਰ ਤੋਂ। ਅਮਰੀਕਾ ਅਮਰੀਕਾ ਦੀ ਸ਼ਿਕਾਗੋ ਸਿਟੀ ਬਹੁਤ ਹੀ ਬਿਊਟੀਫੁਲ ਸਿਟੀ ਕੇ, ਉੱਥੋਂ ਘੁੰਮਣ ਆਏ ਗਏ ਪੂਨਾ ਤੇ ਅ, ਬੰਬਈ ਬਾਲੀਵੁੱਡ ਸਪੈਸ਼ਲ। ਆਹ ਦੇਖੋ, ਇੱਥੇ ਆ ਗਏ ਹੁਣ ਆਪਾਂ। ਬੁੱਧਵਾਰ ਫਿਰਦੇ ਆਪਾਂ ਪੂਨੇ ਵਿੱਚ ਤੁਰਦੇ ਤੁਰਦੇ ਆ, ਰਾਤ ਹੋ ਗਈ। ਆਹ ਦੇਖੋ ਪੂਨੇ ਦੀ ਸੀਨ, ਰਾਤ ਨੂੰ ਪੂਨਾ ਜਗਮਗ ਜਗਮਗ ਕਰਦਾ। ਤੇ ਆਪਾਂ ਜਾ ਰਹੇ ਹਾਂ ਹੁਣ ਐਮ ਐਚ ਖਿੜਕੀ ਮਿਲਟਰੀ ਹਸਪੀਟਲ। ਦੇਖੋ ਗਾਇਸ, ਸੱਤ ਵੱਜ ਗਏ ਨੇ, ਸੱਤ ਵਜੇ ਦੇਖੋ ਪੂਨਾ। ਉਹ ਦੇਖੋ ਉੱਪਰੋਂ ਮੈਟਰੋ ਜਾਂਦੀ, ਉਹ ਦੇਖੋ ਬਈ ਮੈਟਰੋ ਜਾਂਦੀ ਆ ਉਹ। ਆਹ ਦੇਖੋ ਇੱਥੇ ਨਦੀ ਆ ਗਈ ਇੱਧਰ ਥੱਲੇ, ਨਦੀ ਦੇ ਕਿਨਾਰੇ ਤੇ ਬਹਿੰਦੇ ਹੈਗੇ ਇੱਥੇ। ਬਾਕੀ ਵਿਊ ਬਹੁਤ ਸੋਹਣਾ ਆ ਰਿਹਾ ਹੈਗਾ ਬਈ। ਆਹ ਦੇਖੋ ਨਦੀ ਦਾ ਵਿਊ, ਨਦੀ ਦੇ ਉੱਤੇ ਪੁਲ ਆ, ਪੁਲ ਦਾ ਵਿਊ। ਤੇ ਆਪਾਂ ਹੁਣ ਖਿੜਕੀ ਚ ਨਹੀਂ ਜਾ ਰਹੇ ਹੈਗੇ। ਬੱਸਾਂ ਇੱਥੇ ਚੌਵੀ ਘੰਟੇ ਚੱਲਦੀਆਂ। ਤਾਂ ਗਾਇਸ, ਆਪਾਂ ਅੱਜ ਸਾਰਾ ਪੂਨਾ ਤੁਰ ਕੇ ਘੁੰਮਿਆ ਗਾ, ਆਪਾਂ ਨੂੰ ਬਹੁਤ ਨਜ਼ਾਰਾ ਆਇਆ। ਤੇ ਹੁਣ ਆਪਾਂ ਜਾ ਰਹੇ ਹਾਂ ਜਾ ਰਹੇ ਹਾਂ ਹਸਪਤਾਲ ਖਿੜਕੀ ਐਮ ਐਚ, ਤੇ ਆਪਾਂ ਮਿਲਾਂਗੇ ਹੁਣ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।